ਸਤਿ ਸ਼੍ਰੀ ਅਕਾਲ, SMZ news ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਪ੍ਰਦੀਪ ਕੌਰ। ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਦੱਸੀ ਜਾ ਰਹੀ ਹੈ, ਜਦੋਂ ਲਾੜਾ ਲਾੜੀ ਸਟੇਜ ਦੇ ਉੱਪਰ ਬੈਠੇ ਹੁੰਦੇ ਨੇ ਤੇ ਉਹਨਾਂ ਨੂੰ ਸ਼ਗਨ ਪਾਉਣ ਦੇ ਲਈ ਬਾਕੀ ਰਿਸ਼ਤੇਦਾਰ ਆਉਂਦੇ ਨੇ ਤੇ ਵਿਆਹ ਦੇ ਵਿੱਚ ਖਾਸ ਕਰਕੇ ਰਿਸ਼ਤੇਦਾਰਾਂ ਨੂੰ ਚਾਅ ਹੁੰਦਾ ਹੈ ਕਿ ਇੱਕ ਫੋਟੋ ਹੈ ਜਿਹੜੀ ਉਹ ਲਾੜਾ ਲਾੜੀ ਦੇ ਨਾਲ ਜ਼ਰੂਰ ਖਿਚਵਾਈ ਜਾਵੇ। ਤਾਂ ਜਿਸ ਵੇਲੇ ਤਮਾਮ ਰਿਸ਼ਤੇਦਾਰ ਸਟੇਜ ਦੇ ਉੱਤੇ ਚੜ੍ਹਦੇ ਨੇ ਤਾਂ ਲਾੜੇ ਲਾੜੀ ਸਮੇਤ ਰਿਸ਼ਤੇਦਾਰ ਵੀ ਹੇਠਾਂ ਡਿੱਗ ਜਾਂਦੇ ਨੇ, ਤਾਂ ਸਟੇਜ ਹੈ ਜਿਹੜੀ ਉਹ ਟੁੱਟ ਜਾਂਦੀ ਹੈ, ਅੰਦਰ ਵੱਲ ਨੂੰ ਧੱਸ ਜਾਂਦੀ ਹੈ। ਤਾਂ ਕਿਸੇ ਦੇ ਹਜੇ ਸੱਟ ਲੱਗਣ ਦੀ ਕੋਈ ਖਬਰ ਸਾਹਮਣੇ ਨਹੀਂ ਆਈ ਹੈ। ਫਿਲਹਾਲ ਇਹ ਵੀਡੀਓ ਵਾਇਰਲ ਦੱਸੀ ਜਾ ਰਹੀ ਹੈ ਸੋਸ਼ਲ ਮੀਡੀਆ ਤੇ, ਤਾਂ ਹੈਰਾਨ ਕਰ ਦੇਣ ਵਾਲੀਆਂ ਤਸਵੀਰਾਂ ਨੇ। ਤਾਂ ਅਕਸਰ ਹੀ ਅਸੀਂ ਵਿਆਹ ਦੇ ਵਿੱਚ ਹੋਏ ਹੰਗਾਮੇ ਦੀਆਂ ਵੀਡੀਓਜ਼ ਦੇਖਦੇ ਹਾਂ, ਸਾਨੂੰ Instagram, Twitter ਜਾਂ Facebook ਦੇ ਉੱਤੇ ਕਦੇ ਨਾ ਕਦੇ ਦੇਖਣ ਨੂੰ ਮਿਲਦੀਆਂ ਨੇ ਕਿ ਵਿਆਹ ਦੇ ਵਿੱਚ ਹੰਗਾਮਾ ਹੋਇਆ, ਪਰ ਇਹ ਪਹਿਲੀ ਵੀਡੀਓ ਹੈ ਜਦੋਂ ਸਟੇਜ ਹੀ ਡਿੱਗ ਜਾਂਦੀ ਹੈ ਤੇ ਸਟੇਜ ਦੇ ਨਾਲ ਲਾੜਾ ਲਾੜੀ ਸਮੇਤ ਬਾਕੀ ਰਿਸ਼ਤੇਦਾਰ ਨੇ ਜਿਹੜੇ ਉਹ ਹੇਠਾਂ ਡਿੱਗ ਜਾਂਦੇ ਨੇ। ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ, ਤਾਂ ਹੈਰਾਨ ਕਰ ਦੇਣ ਵਾਲੀਆਂ ਤਸਵੀਰਾਂ ਨੇ। ਅਕਸਰ ਹੰਗਾਮੇ ਦੀਆਂ ਤਸਵੀਰਾਂ ਤਾਂ ਤੁਸੀਂ ਦੇਖਦੇ ਰਹਿੰਦੇ ਹੋ, ਪਰ ਇਹ ਵੀਡੀਓ ਦੇ ਨਾਲ ਆਪਣੇ ਆਪ ਦੇ ਵਿੱਚ ਵੱਡੇ ਸਵਾਲ ਇਹ ਵੀਡੀਓ ਜ਼ਰੂਰ ਖੜੇ ਕਰਦੀ ਹੈ ਕਿ ਆਖਰਕਾਰ ਪੁਖਤਾ ਪ੍ਰਬੰਧ ਨੇ ਜਿਹੜੇ ਉਹ ਕਿਉਂ ਨਹੀਂ ਕੀਤੇ ਗਏ ਸੀ। ਤਾਂ ਬਿਲਕੁਲ।